GURUHARSAHAI ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ ਬਾਰੇ ਇੱਕ ਖਬਰ ਪਿਛਲੇ ਦਿਨਾਂ ਦੇ ਵਿੱਚ ਸਾਡੇ ਵੱਲੋਂ ਨਸ਼ਰ ਕੀਤੀ ਗਈ ਸੀ ਕਿ ਡਾਕਟਰਾਂ ਦੀ ਇੱਕ ਵੱਡੀ ਕਮੀ ਚੱਲ ਰਹੀ ਹੈਗੀ ਆ, ਜਿਸ ਦੇ ਮੱਦੇਨਜ਼ਰ ਲਗਾਤਾਰ ਜਿਹੜੀਆਂ ਨੇ ਐਪਲੀਕੇਸ਼ਨਾਂ ਪੰਜਾਬ ਸਰਕਾਰ ਤੱਕ ਵੀ ਭੇਜੀਆਂ ਜਾ ਰਹੀਆਂ ਨੇ। ਮੇਲ ਦੇ ਜ਼ਰੀਏ ਵੀ ਸੁਨੇਹਾ ਲਗਾਇਆ ਜਾ ਰਿਹਾ ਕਿ ਗੁਰੂਹਰਸਹਾਏ ਦੇ ਵਿੱਚ ਸਿਹਤ ਸਹੂਲਤਾਂ ਠੱਪ ਪਈਆਂ ਹੈਗੀਆਂ, ਡਾਕਟਰਾਂ ਦੀ ਕਮੀ ਹੈਗੀ ਹੈ ਤੇ ਡਾਕਟਰ ਇੱਥੇ ਜ਼ਰੂਰ ਭੇਜੇ ਜਾਣ। ਅੱਜ ਗੁਰੂਹਰਸਹਾਏ ਸਰਕਾਰੀ ਹਸਪੀਟਲ ਦੇ ਵਿੱਚ ਹੀ ਮੌਜੂਦ ਹੈਗੇ ਆ, ਜਿੱਥੇ ਇੱਕ ਨਵੇਂ ਡਾਕਟਰ ਨੇ ਜੁਆਇਨ ਕਰ ਰਿਹਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਵੀ ਗੁਰੂਹਰਸਹਾਏ ਤੁਸੀਂ ਹਸਪੀਟਲ ਨੂੰ ਜੁਆਇਨ ਕੀਤਾ ਹੈ। ਕੀ ਨਾਮ ਹੈਗਾ ਤੇ ਕੀ ਡਿਗਰੀ ਤੁਹਾਡੇ ਕੀਤੀ ਹੋਈ?
ਜੀ, ਮੇਰਾ ਨਾਮ ਆ ਡਾਕਟਰ ਸਪਨਪ੍ਰੀਤ ਸਿੰਘ। ਮੈਂ MBBS degree ਕੀਤੀ ਹੋਈ ਆ। ਮੈਂ ਹੁਣ ਹੀ ਇੱਥੇ ਜੁਆਇਨ ਕੀਤਾ ਅਤੇ ਮੈਂ ਬਤੌਰ ਮੈਡੀਕਲ ਅਫਸਰ ਇੱਥੇ PCMS 1 cadre ਦੇ ਵਿੱਚ ਜੁਆਇਨ ਕੀਤਾ ਅਤੇ ਹੁਣ ਇੱਥੇ ਮੇਰੀ ਡੇਲੀ OPD ਹੋਏਗੀ। ਮੈਂ ਮਤਲਬ ਹੁਣ ਤੋਂ ਪੂਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ, ਐਮਰਜੈਂਸੀ ਹੈ ਜਾਂ OPD services ਹੈ, ਮੈਂ ਉਹ ਦੇ ਰਿਹਾ। ਅਤੇ ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ, ਬਹੁਤ ਹੀ ਵਧੀਆ ਇਹ ਉਪਰਾਲਾ ਤਾਂ ਕਿ ਜਿਹੜੀ ਇਹ ਸਰਵਿਸਿਜ਼ ਹੈਗੀਆਂ ਨੇ ਉਹ ਘਰ ਘਰ ਪਹੁੰਚਾਈਆਂ ਜਾਣ ਅਤੇ ਆਮ ਜਨਤਾ ਨੂੰ ਵੱਧ ਤੋਂ ਵੱਧ ਸਹੂਲਤ ਇਸ ਚੀਜ਼ ਦੀ ਮਿਲ ਸਕੇ। ਪੂਰੇ ਜਿੰਨੇ ਵੀ ਹੈਲਥ ਪਲਾਨ ਨੇ ਜਾਂ ਪ੍ਰੋਗਰਾਮ ਚੱਲਦੇ ਆ, ਉਹ ਪੂਰੇ ਇਲਾਕਾ ਇਸ ਚੀਜ਼ ਦਾ ਫਾਇਦਾ ਉਠਾ ਸਕੇ, ਇਸ ਲਈ ਮਤਲਬ ਹੈਗਾ ਆਪਣਾ ਇੱਥੇ। ਅਤੇ ਕੋਈ ਨਹੀਂ, ਤੁਸੀਂ ਵੱਧ ਤੋਂ ਵੱਧ ਆ ਕੇ ਜਿੰਨਾਂ ਨੂੰ ਲੋੜ ਹੈ, ਕਿਵੇਂ ਵੀ OPD ਦਿਖਾਉਣਾ, ਐਮਰਜੈਂਸੀ ਦਿਖਾਉਣਾ, ਕਿਸੇ ਵੀ ਹੈਲਥ ਦੇ ਰਿਗਾਰਡਿੰਗ ਅਸੀਂ ਅਵੇਲੇਬਲ ਹਾਂ ਇੱਥੇ। ਅਤੇ ਪਲੀਜ਼ ਵੱਧ ਤੋਂ ਵੱਧ ਤੁਸੀਂ ਆਓ, ਅਸੀਂ ਬੈਠੇ ਹਾਂ ਤੁਹਾਨੂੰ ਸਰਵਿਸ ਦੇਣ ਲਈ।
ਡਾਕਟਰ ਸਾਹਿਬ, ਮੈਂ ਖਬਰ ਨਸ਼ਰ ਕਰੀ ਸੀ ਵੀ 12 ਡਾਕਟਰਾਂ ਦੇ ਵਿੱਚੋਂ ਇੱਕ ਡਾਕਟਰ SMO madam ਹੈਗੇ ਆ, 11 ਅਸਾਮੀਆਂ ਖਾਲੀ ਹੈਗੀਆਂ ਨੇ। ਕਿਤੇ ਨਾ ਕਿਤੇ ਸਾਡੀ ਉਹ ਖਬਰ ਨੂੰ ਹੀ ਅਸਰ ਨੂੰ ਬੂਰ ਪੈਂਦਾ ਦਿਖਾਈ ਦੇ ਰਿਹਾ ਵੀ ਇੱਕ ਡਾਕਟਰ ਤਾਂ ਆਇਆ, ਮੈਂ ਕਹਿੰਦਾ ਸੀ ਇੱਕ ਅੱਧਾ ਹੀ ਭੇਜ ਦਿਓ, ਤੇ ਤੁਸੀਂ ਆਏ ਹੋ, ਤੁਹਾਡਾ ਮੋਸਟ welcome ਵੀ ਗੁਰੂਹਰਸਹਾਏ ਜੁਆਇਨ ਕੀਤਾ ਹੈਗਾ। ਕੀ ਜਿਹੜਾ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੈਗੇ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਹਾਡੀ OPD ਰਹਿਣ ਵਾਲੀ ਹੈਗੀ ਹੈ, ਮਰੀਜ਼ ਜਿਹੜਾ ਤੁਹਾਡੇ ਤੋਂ ਆ ਕੇ ਲਾਹਾ ਲੈ ਸਕਦੇ ਆ?
ਹਾਂਜੀ, 9 ਤੋਂ 3 ਆਪਣੀ ਇੱਥੇ ਚੱਲਦੀ ਹੈ ਰੈਗੂਲਰ ਇੱਥੇ OPD, 9 ਤੋਂ 3 ਵਜੇ ਤੱਕ ਆ ਸਕਦੇ ਆ। ਬਾਕੀ ਥਰੂ ਆਊਟ ਡੇ ਵੀ ਚੱਲੀ ਜਾਂਦਾ ਹੁੰਦਾ ਕੰਮ, ਜਦੋਂ ਮਰਜ਼ੀ ਕੋਈ ਐਮਰਜੈਂਸੀ ਹੈ, ਕੁਛ ਵੀ ਆ ਕੇ ਦਿਖਾ ਸਕਦਾ, ਅਸੀਂ ਆਪਦੀ ਸਰਵਿਸਿਜ਼ ਦਿੰਦੇ ਹਾਂ। ਬਾਕੀ SMO ma'am ਵੀ ਹੁੰਦੇ ਆ, ਉਹ ਵੀ ਅਵੇਲੇਬਲ ਹੁੰਦੇ ਆ ਅਤੇ ਮੈਡੀਕਲ ਅਫਸਰ ਆਪਣੇ ਕੋਲ ਹੋਰ ਵੀ ਹੈਗੇ ਜਿਹੜੇ ਹੁੰਦੇ ਆ, ਤਾਂ ਪੂਰੀ ਵਧੀਆ ਫੁੱਲ ਫਲੈਜ ਸਰਵਿਸ ਚੱਲਣਗੀਆਂ ਵਧੀਆ ਤਰੀਕੇ ਨਾਲ।
ਬਿਲਕੁਲ ਜੀ, ਹੁਣ ਤੁਹਾਨੂੰ ਜਿਹੜੀ ਸਰਵਿਸ ਹੈ ਸਰਕਾਰੀ ਹਸਪੀਟਲ ਦੇ ਵਿੱਚ ਮਿਲੂਗੀ, ਕਿਉਂਕਿ ਮੈਡੀਸਨ ਡਾਕਟਰ ਇੱਥੇ ਆ ਚੁੱਕੇ ਹੈਗੇ ਆ, ਡਾਕਟਰ ਸਾਹਿਬ ਨੇ ਜੁਆਇਨ ਕਰ ਲਿਆ ਤੇ ਜੁਆਇਨਿੰਗ ਦੀਆਂ ਵਧਾਈਆਂ ਤੁਸੀਂ ਦੇ ਦਿਓ, ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡ ਰੱਖਿਆ ਹੈਗਾ। ਤੇ ਸਾਡੀ ਜਿਹੜੀ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ, ਸਰਕਾਰੀ ਅਦਾਰਿਆਂ ਦੇ ਵਿੱਚ ਜਿੱਥੇ ਸਟਾਫ ਦੀ ਕਮੀ ਹੈਗੀ ਹੈ, ਉਹਨਾਂ ਖਬਰਾਂ ਨੂੰ ਨਸ਼ਰ ਕੀਤਾ ਜਾ ਸਕੇ। ਤੁਹਾਡੇ ਸਹਿਯੋਗ ਦੇ ਨਾਲ ਤੁਸੀਂ ਉਹ ਖਬਰਾਂ ਨੂੰ ਸ਼ੇਅਰ ਕਰਦੇ ਹੋ, ਉਸ ਲਿੰਕ ਨੂੰ ਸ਼ੇਅਰ ਕਰਦੇ ਹੋ, ਜਿਸ ਤੱਕ ਕਿਤੇ ਨਾ ਕਿਤੇ ਗੱਲ ਪੰਜਾਬ ਸਰਕਾਰ ਤੱਕ, ਕਿਤੇ ਨਾ ਕਿਤੇ ਗੱਲ ਸਿਹਤ ਮਹਿਕਮੇ ਤੱਕ ਗਈ, ਕਿਤੇ ਨਾ ਕਿਤੇ ਗੱਲ ਇੱਥੇ ਲੋਕਲ ਹਸਪੀਟਲ ਤੱਕ ਗਈ, ਜਿੱਥੋਂ SMO madam ਦੁਆਰਾ ਵਾਰ-ਵਾਰ ਮੇਲ, ਐਪਲੀਕੇਸ਼ਨਾਂ ਜਿਹੜੀਆਂ ਸਰਕਾਰ ਨੂੰ ਭੇਜੀਆਂ ਗਈਆਂ, ਸਾਨੂੰ ਡਾਕਟਰਾਂ ਦੀ ਕਮੀ ਹੈਗੀ ਹੈ, ਪੂਰਤੀ ਕਰਦੀ ਹੈ। ਇੱਕ ਡਾਕਟਰ ਜ਼ਰੂਰ ਗੁਰੂਹਰਸਹਾਏ ਹਸਪੀਟਲ ਵਿੱਚ ਨਵਾਂ ਜੁਆਇਨ ਕਰ ਗਿਆ, ਜਿਸ ਦੀਆਂ ਵਧਾਈਆਂ ਜਿਹੜੀਆਂ ਹੈਗੀਆਂ ਨੇ ਤੁਸੀਂ ਕਮੈਂਟ ਸੈਕਸ਼ਨ 'ਚ ਡਾਕਟਰ ਸਾਹਿਬ ਨੂੰ ਦੇ ਸਕਦੇ ਹੋ। ਤੇ ਡਾਕਟਰ ਸਾਹਿਬ ਨੇ ਕਰ ਲਿਆ ਜੁਆਇਨ, ਤੇ ਤੁਸੀਂ ਪਰਿਵਾਰ ਸਮੇਤ ਜੇਕਰ ਤੁਹਾਨੂੰ ਕੋਈ ਦਿੱਕਤ ਹੈ, ਸਰਕਾਰੀ ਸਹੂਲਤਾਂ ਸਰਕਾਰ ਨੇ ਹਸਪੀਟਲ ਲੋਕਾਂ ਦੀ ਸਹੂਲਤਾਂ ਲਈ ਬਣਾਏ ਹੈਗੇ, ਤਾਂ ਪੰਜਾਬ ਸਰਕਾਰ ਦਾ ਟੀਚਾ ਵੀ ਰਿਹਾ ਹੈਗਾ, ਚੋਣ ਮੈਨੀਫੈਸਟੋ ਵੀ ਰਿਹਾ ਹੈਗਾ, ਪੰਜਾਬ ਨੂੰ ਸਿਹਤ ਸਹੂਲਤਾਂ ਵਧੀਆ ਢੰਗ ਨਾਲ ਦਿਆਂਗੇ। ਤੇ ਪਰ ਅਜੇ ਮੈਂ ਫਿਰ ਇੱਕ ਗੱਲ ਕਹਿ ਦਿੰਦਾ, ਇੱਕ ਡਾਕਟਰ ਨਾਲ ਸਾਡੇ ਹਸਪੀਟਲ ਦਾ ਸਰਨ ਵਾਲਾ ਨਹੀਂ ਹੈਗਾ, ਕਿਉਂਕਿ 12 ਦੇ ਵਿੱਚ 2 ਆ ਗਏ, 10 ਅਸਾਮੀਆਂ ਹਾਲੇ ਵੀ ਖਾਲੀ ਨੇ ਤੇ ਕੋਸ਼ਿਸ਼ ਲਗਾਤਾਰ ਜਾਰੀ ਰਹੂਗੀ। ਪੰਜਾਬ ਸਰਕਾਰ ਦੇ ਅੱਗੇ ਅਪੀਲ ਜਿਹੜੀ ਹੈਗੀ ਹੈ, ਖਬਰਾਂ ਜਿਹੜੀਆਂ ਨਸ਼ਰ ਕਰ ਕਰਕੇ ਇਹ ਗੱਲ ਜ਼ਰੂਰ ਪਹੁੰਚਾਈ ਜਾਵੇ ਕਿ ਬਾਕੀ ਵੀ ਡਾਕਟਰ ਸਾਡੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਜਾਣ, ਤਾਂ ਜੋ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲ ਸਕਣ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।